ਇੱਕ ਵੀਰ ਮੇਰੇ ਘਰ ਵੀ ਆਇਆ ਤੇ ਫਿਰ ਮੇਰੇ ਦਫ਼ਤਰ ਵੀ ਆਉਂਦਾ ਹੈ, ਪਰੇਸ਼ਾਨੀ ਦੱਸਦਾ ਹੈ ਕਿ ਮੇਰੀ ਖਬਰ ਮੀਡੀਆ 'ਚ ਲੈ ਕੇ ਆਓ, ਮੇਰੀ ਮਦਦ ਕਰੋ। ਮਦਦ ਕੀ ਕਰਨੀ ਹੈ? ਤਾਂ ਉਹ ਗੱਲ ਇਹ ਹੈ ਕਿ ਬਾਈ ਜੀ ਕਹਿੰਦੇ ਆ ਵੀ ਇਹਨਾਂ ਦੀ ਪਤਨੀ ਤੇ ਆ ਮਾਸੂਮ ਦੋ ਬੱਚੇ, ਇਹਨਾਂ ਦੀ ਮਾਂ, ਇਹਨਾਂ ਦੀ ਮਾਤਾ ਦਵਾਈ ਲੈਣ ਘਰ ਤੋਂ ਗਈ ਪਰ ਮੁੜ ਕੇ ਨਹੀਂ ਆਈ। ਕਦੋਂ ਬਾਈ ਉਹ ਆਪਣਾ ਇੱਥੋਂ ਗਏ ਸੀਗੇ ਘਰ ਤੋਂ?
ਉਹ ਸਤਾਰਾਂ ਮਈ ਨੂੰ ਗਏ ਜੀ। ਮੈਨੂੰ ਕਹਿੰਦੇ ਜੀ ਮੈਂ ਦਵਾਈ ਲੈ ਕੇ ਆਉਣੀ ਹੈ ਜੀ।
ਸਤਾਰਾਂ ਮਈ ਨੂੰ? ਭਾਜੀ ਜੂਨ ਜੁਲਾਈ ਹੋ ਗਿਆ, ਦੋ ਮਹੀਨੇ ਹੋ ਗਏ।
ਹਾਂ ਜੀ, ਦੋ ਮਹੀਨੇ ਹੋ ਗਏ ਜੀ। ਪਹਿਲਾਂ ਅਸੀਂ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆ ਜੂਗੇ ਜੀ।
ਕੀ ਮਤਲਬ ਕਿ ਗੁੰਮ ਹੋ ਗਈ, ਕੀ ਗਾ- ਕਾਰਨ ਕੀ ਬਣਿਆ, ਕੀ ਹੈ ਮਤਲਬ ਕਿ ਤੁਸੀਂ ਕੀ ਸ਼ੱਕ ਜ਼ਾਹਿਰ ਕਰਦੇ ਹੋ?
ਸਾਨੂੰ ਤਾਂ ਜੀ ਹੁਣ ਸ਼ੱਕ ਐ ਹੈ ਜੀ, ਕਿਆ ਪਤਾ ਜੀ ਕਿਸੇ ਨਾਲ ਚਲ ਗਈ ਜੀ। ਅੰਦਰ ਕੋਈ ਚੀਜ਼ਾਂ ਪਰਸਨਲ ਮਿਲੀਆਂ ਜੀ।
ਅੱਛਾ।
ਹਾਂ ਜੀ, ਉਹਨਾਂ 'ਤੇ ਮੈਂ ਗੌਰ ਕਰੀ ਨਹੀਂ, ਪਹਿਲਾਂ ਮੈਨੂੰ ਐ ਨਹੀਂ ਤਾਂ ਮੈਂ ਕਿਹਾ ਕੋਈ ਦਿਮਾਗੀ ਤੌਰ 'ਤੇ ਚਲ ਗਈ ਜੀ।
ਅੱਛਾ।
ਹਾਂ ਜੀ, ਹੁਣ ਉਹ ਚੀਜ਼ਾਂ ਮੈਨੂੰ ਹੱਥ ਲੱਗੀਆਂ ਜੀ, ਉਹਦੇ ਕਰਕੇ ਕਰਿਆ ਜੀ। ਕਦੇ ਜੀ ਕੁੱਟਮਾਰ ਨਹੀਂ ਜੀ ਕਰੀ, ਨਾ ਨਸ਼ਾ ਪੱਤਾ ਕਰਿਆ ਜੀ ਕਦੇ ਵੀ।
ਅੱਛਾ।
ਹਾਂ ਜੀ।
ਲੜਾਈ ਕਦੇ ਨਹੀਂ ਹੋਈ ਤੁਹਾਡੀ?
ਨਹੀਂ, ਮੈਂ ਕਦੇ ਵੀ ਨਹੀਂ ਚਲਿਆ, ਨੌ ਸਾਲ ਹੋ ਗਏ ਜੀ ਵਿਆਹ ਨੂੰ ਮੇਰੇ ਨੂੰ।
ਅੱਛਾ।
ਮੈਂ ਕਦੇ ਥੱਪੜ ਵੀ ਨਹੀਂ ਮਾਰੇ ਜੀ ਉਹਦੇ।
ਉਹਦੇ ਭੈਣ ਭਰਾ ਨਹੀਂ ਹੈਗੇ? ਤੇ ਕਿੰਨੀਆਂ?
ਹਾਂਜੀ, ਭੈਣਾਂ ਹੈਗੀਆਂ ਜੀ। ਪੰਜ ਭੈਣਾਂ ਜੀ, ਇੱਕ ਭਾਈ ਹੈ ਜੀ ਇਹਨਾਂ ਦਾ।
ਪੰਜ ਭੈਣਾਂ ਵਿਆਹ ਹੋ ਗਈਆਂ?
ਹਾਂ ਜੀ, ਵਿਆਹ ਹੋ ਗਿਆ ਜੀ।
ਕਹਿੰਦੇ ਉਹ ਵਿਆਹ ਵੀ ਤੁਸੀਂ ਕਰਵਾਇਆ, ਮੈਨੂੰ ਦੱਸਦੇ ਕੋਈ।
ਜੀ ਨਾਲ ਹੋ ਕੇ ਜੀ ਮੈਂ ਮਿਹਨਤ ਕਰੀ ਹੈ ਜੀ, ਪਰ ਫੇਰ ਵੀ ਹੁਣ ਦੇਖੋ ਜੀ ਕਿਆ ਕਲੰਕ ਲਾ ਕੇ ਗਈ ਹੈ ਜੀ।
ਤੇ ਘਰ ਤੋਂ ਕੋਈ ਗਹਿਣਾ ਗੱਟਾ ਜਾਂ ਕੋਈ ਹੋਰ ਸਮਾਨ ਵੀ ਲੈ ਕੇ ਗਈ?
ਗਹਿਣੇ ਗੱਟੇ ਚੱਕ ਲੈ ਗਈ, ਇਹਨਾਂ 'ਤੇ ਸ਼ੱਕ ਪੈਂਦਾ। ਨਿਆਣੇ 'ਤੇ ਕਿੱਥੇ ਤਰਸ ਆਏ ਜੀ ਉਹਨੂੰ। ਮੈਂ ਤਾਂ ਬਹੁਤ ਔਖੇ ਨਿਆਣੇ ਸਾਂਭਦਾ ਜੀ, ਹੁਣ ਕਿਤੇ ਕੰਮ ਵੀ ਨਹੀਂ ਜਾ ਸਕਦਾ ਜੀ, ਕੋਈ ਦਿਹਾੜੀ ਕਿਤੇ ਵੀ ਨਹੀਂ ਕਰ ਸਕਦਾ ਜੀ। ਮੈਂ ਅੱਜ ਤੱਕ ਜੀ ਦੇਖੋ ਜੀ ਕਦੇ ਉਹਨਾਂ ਨੂੰ ਪਿੱਠ ਨਹੀਂ ਜੀ ਦਿਖਾਈ ਇਹਨਾਂ ਦੀ ਮਾਤਾ ਨੂੰ ਜੀ।
ਹਾਂਜੀ।
ਜਦੇ ਉਹਨਾਂ ਨੇ ਮੈਨੂੰ ਸ਼ਾਮ ਨੂੰ ਬੁਲਾਉਣਾ ਜੀ, ਜਦੇ ਚੱਲ ਜਾਣਾ ਜੀ ਮੈਂ। ਕਦੇ ਐ ਨਹੀਂ ਹੈਗਾ ਜੀ ਕਿ ਬਾਪੂ ਨੇ ਮੇਰੇ ਨੇ ਰੋਕਿਆ ਜੀ। ਮੈਂ ਜਿੰਨਾ ਵੀ ਹੋ ਸਕਿਆ ਜੀ ਉਨਾ ਉਹਨਾਂ ਦੇ ਘਰ ਨੂੰ ਮੈਂ ਕਰਿਆ ਜੀ ਕਰਿਆ।
ਤੁਹਾਡੀ ਪਤਨੀ ਦੀ ਫੋਟੋ ਆਪਾਂ ਜਨਤਕ ਕਰੀਏ ਵੀ ਤਾਂ ਜੋ ਜੇ ਕਿਸੇ ਨੂੰ ਭਾਈ ਦਿਖੇ ਕਿਤੇ ਉਹ ਤਾਂ ਪਤਾ ਲੱਗੇ, ਦੱਸ ਦੇ।
ਹਾਂਜੀ, ਕਰਨੀ ਓ ਪੈਣੀ ਹੈ ਜੀ ਇਹ ਫੋਟੋ ਜੀ।
ਇੱਕ ਤਾਂ ਕਾਨੂੰਨ ਸਾਡੇ ਬਹੁਤ ਬਾਈ ਇਹ ਆ ਵੀ ਭਾਈ ਜਿਹੜਾ ਵਿਆਹ ਵਾ ਜਿੱਥੇ ਮਰਜ਼ੀ ਰਹਿ।
ਭਾਜੀ ਆਹੀ ਪੰਗਾ ਨਾ, ਜਾਂ ਕਾਨੂੰਨ ਸਾਡੇ ਮਾੜੇ ਆ, ਸਾਡੀ ਸਰਕਾਰਾਂ ਮਾੜੀਆਂ, ਕਾਨੂੰਨ ਮਾੜੇ ਆ। ਸਾਡੀ ਸਰਕਾਰ ਜਦ ਤੱਕ ਪੈਸਾ ਨਹੀਂ ਮਿਲਦਾ ਜਦ ਤੱਕ ਕੋਈ ਕੰਮ ਨਹੀਂ ਕਰਦੇ।
ਪਹਿਲਾਂ ਕਦੇ ਇਸ ਅਜਿਹਾ ਕੇਸ ਹੋਇਆ ਵੀ ਭਾਈ ਭੱਜ ਗਈ ਘਰੋਂ, ਚਲੇ ਗਈ, ਕਿਸੇ ਦੇ ਨਾਲ ਚਲੇ ਗਈ ਜਾਂ ਇਸ ਤਰ੍ਹਾਂ ਦਾ ਕੁਝ ਪਤਾ ਲੱਗਿਆ ਜੀ?
ਭਾਜੀ, ਉਸ ਜਨਾਨੀ ਨੂੰ ਦੇਖ ਕੇ ਤੁਸੀਂ ਕਹਿਣ ਗੈਸ ਵੀ ਨਹੀਂ ਕਰ ਸਕਦੇ ਵੀ ਉਹ ਇੱਦਾਂ ਦੀ ਹੋਊਗੀ। ਇੰਨੀ ਸ਼ਰੀਫ ਸੀ, ਇੰਨਾ ਸ਼ਰੀਫਪਣਾ ਦਿਖਾਉਂਦੀ ਸੀਗੀ, ਮੈਂ ਦਿਖਾਉਂਦੀ ਉਹ ਸੀਗੀ ਮਤਲਬ, ਪਰ ਜਦੋਂ ਕਰਕੇ ਗਈ ਹੁਣ ਤੁਹਾਡੇ ਸਾਹਮਣੇ ਹੀ ਹੈ।
ਉਹਦੀ ਕੀ ਉਮਰ ਕਿੰਨੀ ਹੈ ਜੋ ਛੋਟੇ ਜਿਹੇ ਦੀ? ਉਹ ਕੀ ਲੜ ਗਿਆ ਉਹਦਾ? ਉਹ ਭਿੰਡਾਂ ਲੜ ਗਈਆਂ ਬਾਈ ਉਹਦੇ, ਭਰਿੰਡਾਂ ਭਰਿੰਡਾਂ।
ਪਿੰਡ ਲੜ ਗਈ ਵੀਰੇ, ਜਾਈ ਵੀਰੇ ਜਾਈ, ਉਹ ਡੁੱਬਣਾ ਸੀ।
ਉਹ ਭਾਈ ਭੈਣੇ, ਮੈਂ ਤੈਨੂੰ ਬੇਨਤੀ ਕਰਦਾ ਵੀ ਆਹ ਦੇਖ ਲੈ, ਆਪਣੇ ਬੱਚਿਆਂ ਨੂੰ ਦੇਖ ਲੈ, ਮਮਤਾ ਇਹ ਇਸ ਤਰ੍ਹਾਂ ਨਾ ਕਰੋ। ਇੱਥੇ ਵੀ ਕਿਤੇ ਹੋਰ ਕਿੱਥੇ ਭਾਜੀ, ਕਿੱਥੇ ਕਿੱਥੇ? ਇਹਨੂੰ ਨਾ ਇਹਦੇ ਡਾਕਟਰ ਕੋਲ ਲੈ ਜਾਓ ਇਹਨੂੰ ਹੁਣੇ।
ਇਹ ਖੁਦ ਬਹੁਤ ਪਰੇਸ਼ਾਨ ਹੈ ਜੀ। ਇੱਕ ਵਾਰ ਤਾਂ ਇਹ ਫਾਹਾ ਲੈਣ ਦੀ ਕੋਸ਼ਿਸ਼ ਵੀ ਕਰ ਚੁੱਕਿਆ ਤੇ ਫਾਹਾ ਲੈਣ ਦੇ ਤੋਂ ਚਲੋ ਕਿਸਮਤ ਚੰਗੀ ਸੀ, ਚੁੰਨੀ ਉੱਪਰੋਂ ਖੁੱਲ੍ਹ ਗਈ, ਨਹੀਂ ਇਹ ਗਿਆ ਸੀਗਾ ਜੀ ਆਪਣੇ ਨਿਆਣੇ ਵੀ ਕੀ ਦੇਖਣ ਦੇ ਪਿੱਛੋਂ ਹੀ।
ਅੱਛਾ।
ਮੈਂ ਘੱਟੋ ਘੱਟ ਉਹਨੂੰ ਸ਼ਰਮ ਆਉਣੀ ਚਾਹੀਦੀ, ਵਾਪਸ ਆਉਣਾ ਚਾਹੀਦਾ, ਦੱਸਣਾ ਚਾਹੀਦਾ ਵੀ ਹਾਂ ਆਉਣਾ ਜਾਂ ਨਹੀਂ ਆਉਣਾ, ਗੱਲ ਖਤਮ ਆਈ। ਇੱਕ ਵਾਰੀ ਆ ਕੇ ਦੱਸੋ ਸਹੀ, ਤਲਾਕ ਲੈਣਾ ਤਲਾਕ ਲੈ ਕੇ ਜਾਓ, ਕੋਈ ਪ੍ਰੋਬਲਮ ਨਹੀਂ ਹੈ, ਪਰ ਦੱਸੋ ਤਾਂ ਸਹੀ, ਦੱਸਣਾ ਚਾਹੀਦਾ ਨਾ ਜੀ। ਹੁਣ ਆਪ ਖੁਦ ਮਰਨ ਤੋਂ ਬਚਿਆ। ਰੋਂਦਾ ਬਹੁਤ ਸੀਗਾ, ਹਰ ਰੋਜ਼ ਰੋਂਦਾ ਜੀ। ਖੁਦ ਸਾਡੇ ਪਿੰਡ ਭੰਡਾਰਾ ਸੀਗਾ ਹਫ਼ਤੇ ਕੇ ਬਾਅਦ, ਉੱਥੇ ਵੀ ਨਹੀਂ ਜਗਿਆ ਜੀ ਇਹ। ਉੱਥੋਂ ਮੈਂ ਕੁਝ ਗਾਲਾਂ ਗੂਲਾਂ ਕੱਢੀਆਂ ਜੀ ਇਹਨੂੰ, ਚਲੋ ਹਾਸੀ ਮਜ਼ਾਕ ਕਰਿਆ ਥੋੜ੍ਹਾ, ਤਾਂ ਲੈ ਕੇ ਗਏ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi Lok channel ਵੇਖ ਰਹੇ ਹੋ ਤੇ ਮੈਂ Jagdeep Singh Thali ਹਾਂ। ਦਰਸ਼ਕੋ, ਬੀਤੇ ਤਿੰਨ ਚਾਰ ਦਿਨ ਤੋਂ ਇੱਕ ਵੀਰ ਮੇਰੇ ਘਰ ਵੀ ਆਇਆ ਤੇ ਫਿਰ ਮੇਰੇ ਦਫ਼ਤਰ ਵੀ ਆਉਂਦਾ ਹੈ, ਪਰੇਸ਼ਾਨੀ ਦੱਸਦਾ ਹੈ ਕਿ ਮੇਰੀ ਖਬਰ ਮੀਡੀਆ 'ਚ ਲੈ ਕੇ ਆਓ, ਮੇਰੀ ਮਦਦ ਕਰੋ। ਮਦਦ ਕੀ ਕਰਨੀ ਹੈ? ਤਾਂ ਉਹ ਗੱਲ ਇਹ ਹੈ ਕਿ ਬਾਈ ਜੀ ਕਹਿੰਦੇ ਆ ਵੀ ਇਹਨਾਂ ਦੀ ਪਤਨੀ ਤੇ ਆ ਮਾਸੂਮ ਦੋ ਬੱਚੇ, ਇਹਨਾਂ ਦੀ ਮਾਂ, ਇਹਨਾਂ ਦੀ ਮਾਤਾ ਦਵਾਈ ਲੈਣ ਘਰ ਤੋਂ ਗਈ ਪਰ ਮੁੜ ਕੇ ਨਹੀਂ ਆਈ। ਕੀ ਹੋਇਆ? ਗੁੰਮ ਹੋ ਗਈ ਕਿਤੇ, ਡਿਪਰੈਸ਼ਨ ਦਾ ਸ਼ਿਕਾਰ ਜਾਂ ਫਿਰ ਕੋਈ ਗੱਲ ਹੋਰ ਹੈ? ਉਹ ਆਪਾਂ ਬਾਈ ਜੀ ਹੋਰਾਂ ਨਾਲ ਗੱਲ ਕਰਦੇ ਹਾਂ। Ropar ਦੇ ਪਿੰਡ ਤੋਂ ਨੇ ਇਹ। ਸੋ ਕੀ ਨਾਮ ਹੈ ਬਾਈ? ਸਤਿ ਸ਼੍ਰੀ ਅਕਾਲ।
ਮੇਵਾ ਸਿੰਘ ਨਾਂ ਆ ਜੀ ਮੇਰਾ।
ਮੇਵਾ ਸਿੰਘ। ਮੇਵਾ, ਤੁਹਾਡੇ ਪਤਨੀ ਦਾ ਕੀ ਨਾਮ ਹੈ ਜੀ?
ਸੁਖਵਿੰਦਰ ਕੌਰ ਆ ਜੀ।
ਸੁਖਵਿੰਦਰ ਕੌਰ। ਤੇ ਕਦੋਂ ਬਾਈ ਉਹ ਆਪਣਾ ਇੱਥੋਂ ਗਏ ਸੀਗੇ ਘਰ ਤੋਂ?
ਉਹ ਸਤਾਰਾਂ ਮਈ ਨੂੰ ਗਏ ਜੀ।
ਹੂੰ।
ਮੈਨੂੰ ਕਹਿੰਦੇ ਜੀ ਮੈਂ ਦਵਾਈ ਲੈ ਕੇ ਆਉਣੀ ਹੈ ਜੀ।
ਸਤਾਰਾਂ ਮਈ ਨੂੰ? ਭਾਜੀ ਜੂਨ ਜੁਲਾਈ ਹੋ ਗਿਆ, ਦੋ ਮਹੀਨੇ ਹੋ ਗਏ।
ਹਾਂ ਜੀ, ਦੋ ਮਹੀਨੇ ਹੋ ਗਏ ਜੀ। ਪਹਿਲਾਂ ਅਸੀਂ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆ ਜੂਗੇ ਜੀ,
ਹਾਂ
ਨਿਆਣਿਆਂ ਦੀ ਮਮਤਾ ਦੇਖ ਕੇ ਆ ਜੂਗੇ ਜੀ, ਪਰ ਨਹੀਂ ਜੀ, ਫਿਰ ਤਾਂ ਹੁਣ ਸਾਨੂੰ ਆਹ ਸਟੈਪ ਚੱਕਣਾ ਪਿਆ ਜੀ।
ਹਾਂ। ਨਹੀਂ ਕੀ ਮਤਲਬ ਕਿ ਗੁੰਮ ਹੋ ਗਈ, ਕੀ ਕਾਰਨ ਕੀ ਬਣਿਆ, ਕੀ ਹੈ ਮਤਲਬ ਕਿ ਤੁਸੀਂ ਕੀ ਸ਼ੱਕ ਜ਼ਾਹਿਰ ਕਰਦੇ ਹੋ?
ਸਾਨੂੰ ਤਾਂ ਜੀ ਹੁਣ ਸ਼ੱਕ ਐ ਹੈ ਜੀ, ਕਿਆ ਪਤਾ ਜੀ ਕਿਸੇ ਨਾਲ ਚਲ ਗਈ ਜੀ।
ਅੱਛਾ,
ਹਾਂ ਜੀ, ਸਾਨੂੰ ਸ਼ੱਕ ਤੌਰ 'ਤੇ ਆਹੀ ਹੈ ਜੀ,
ਉਹ ਸ਼ੱਕ ਕਿਉਂ ਆ ਤੁਹਾਨੂੰ ਇਸ ਤਰ੍ਹਾਂ ਦਾ ਸ਼ੱਕ?
ਕਿਉਂਕਿ ਅੰਦਰ ਕੋਈ ਚੀਜ਼ਾਂ ਪਰਸਨਲ ਮਿਲੀਆਂ ਜੀ।
ਅੱਛਾ
ਹਾਂ ਜੀ, ਉਹਨਾਂ 'ਤੇ ਮੈਂ ਗੌਰ ਕਰੀ ਨਹੀਂ, ਪਹਿਲਾਂ ਮੈਨੂੰ ਐ ਨਹੀਂ ਤਾਂ ਮੈਂ ਕਿਹਾ ਕੋਈ ਦਿਮਾਗੀ ਉਹ ਤੌਰ 'ਤੇ ਚੱਲ ਗਈ ਜੀ।
ਅੱਛਾ
ਹਾਂ ਜੀ, ਹੁਣ ਉਹ ਚੀਜ਼ਾਂ ਮੈਨੂੰ ਹੱਥ ਲੱਗੀਆਂ ਜੀ, ਉਹਦੇ ਕਰਕੇ ਕਰਿਆ ਜੀ।
ਅੱਛਾ।
ਹਾਂ ਜੀ।
ਤੇ ਹੁਣ ਤੁਹਾਨੂੰ ਲੱਗਦਾ ਵੀ ਕਿਸੇ ਦੇ ਨਾਲ ਹੀ ਚਲੇਗੀ?
ਹਾਂ ਜੀ, ਕਿਸੇ ਦੇ ਨਾਲ ਚਲ ਗਈ ਜੀ, ਐਂ ਸ਼ੱਕ ਪੈਂਦਾ ਜੀ ਮੈਨੂੰ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਕਾਰਪੈਂਟਰ ਦਾ ਕੰਮ ਕਰਦਾ ਜੀ, ਲੱਕੜੀ ਦਾ ਜੀ।
ਲੱਕੜੀ ਦਾ। ਨਸ਼ਾ ਪੱਤਾ ਜਾਂ ਕੁੱਟਮਾਰ ਕਦੇ ਘਰ ਵਾਲੀ ਦੀ ਕੀਤੀ?
ਮੈਂ ਕਦੇ ਜੀ ਕੁੱਟਮਾਰ ਨਹੀਂ ਜੀ ਕਰੀ, ਨਾ ਨਸ਼ਾ ਪੱਤਾ ਕਰਿਆ ਜੀ ਕਦੇ ਵੀ।
ਅੱਛਾ।
ਹਾਂ ਜੀ।
ਲੜਾਈ ਕਦੇ ਨਹੀਂ ਹੋਈ ਤੁਹਾਡੀ?
ਨਹੀਂ, ਮੈਂ ਕਦੇ ਵੀ ਨਹੀਂ ਚਲਿਆ, ਨੌ ਸਾਲ ਹੋ ਗਏ ਜੀ ਵਿਆਹ ਨੂੰ ਮੇਰੇ ਨੂੰ।
ਅੱਛਾ।
ਮੈਂ ਕਦੇ ਥੱਪੜ ਵੀ ਨਹੀਂ ਮਾਰੇ ਜੀ ਉਹਦੇ।
ਪਿੱਛੇ ਤੁਹਾਡਾ ਸਹੁਰਾ ਪਰਿਵਾਰ ਕਿੱਥੇ ਫਿਰ?
ਉਹ ਦੁੰਮ ਛੇੜੀ 'ਤੇ ਹੈ ਜੀ।
ਅੱਛਾ।
ਹਾਂ ਜੀ।
ਤੇ ਉਹ ਫਿਰ ਮਾਤਾ ਜਾਂ ਤੁ- ਤੁਹਾਡੇ ਅ, ਸਹੁਰਾ ਸਾਹਿਬ?
ਉਹ ਹੈ ਨਹੀਂ ਜੀ ਇਸ ਦੁਨੀਆ 'ਚ ਜੀ।
ਸਹੁਰਾ ਹੈ ਨਹੀਂ?
ਹਾਂ ਜੀ, ਮਾਤਾ ਜੀ, ਮਾਤਾ ਜੀ।
ਸੱਸ ਜੀ? ਅੱਛਾ, ਉਹ ਕੀ ਕਹਿੰਦੇ ਆ? ਤੁਹਾਡੇ ਨਾਲ ਆ ਉਹ?
ਉਹ ਮੇਰੇ ਨਾਲ ਹੈ ਜੀ।
ਉਹ ਕੀ ਕਹਿੰਦੇ ਫਿਰ?
ਉਹ ਤਾਂ ਕਹਿੰਦੇ ਆ ਜੀ ਜਿੱਧਰ ਤੁਸੀਂ ਕਹੋਗੇ ਜੀ ਉੱਥੇ ਤੁਹਾਡੇ ਨਾਲ ਖੜ੍ਹੇ ਆ ਜੀ ਅਸੀਂ।
ਅੱਛਾ।
ਹਾਂ ਜੀ, ਉਹਨਾਂ ਨੂੰ ਵੀ ਕੁਛ ਮਾੜਾ ਮੋਟਾ ਪਤਾ ਤਾਂ ਜੀ।
ਅੱਛਾ।
ਪਰ ਚਲੋ ਐਂ ਦਬਕੀ ਦੁਬਕੀ ਘੂਰੀ ਆ ਜੀ ਮਾੜੀ ਮੋਟੀ ਜੀ, ਪਰ ਨਹੀਂ ਜੀ, ਫਿਰ ਮੈਨੂੰ ਇੰਨਾ ਦੱਸਿਆ ਨਹੀਂ ਜੀ ਹੈਗਾ ਜੀ ਉਹਨਾਂ ਨੇ।
ਅੱਛਾ।
ਹਾਂ ਜੀ।
ਅੱਗੇ ਉਹਦੇ ਭੈਣ ਭਰਾ ਨਹੀਂ ਹੈਗੇ?
ਹਾਂ ਜੀ, ਭੈਣਾਂ ਹੈਗੀਆਂ ਜੀ, ਪੰਜ ਭੈਣਾਂ ਜੀ, ਇੱਕ ਭਾਈ ਹੈ ਜੀ ਇਹਨਾਂ ਦਾ।
ਤਾਂ ਕਿੰਨੀਆਂ? ਪੰਜ ਭੈਣਾਂ। ਵਿਆਹ ਹੋ ਗਈਆਂ?
ਹਾਂ ਜੀ, ਵਿਆਹ ਹੋ ਗਿਆ ਜੀ,
ਹਾਂ।
ਦੋ ਰਹਿੰਦੀਆਂ ਜੀ, ਇੱਕ ਭਰਾ ਰਹਿੰਦਾ ਜੀ।
ਹੂੰ। ਕਹਿੰਦੇ ਉਹ ਵਿਆਹ ਵੀ ਤੁਸੀਂ ਕਰਵਾਇਆ, ਮੈਨੂੰ ਦੱਸਦੇ ਕੋਈ।
ਹਾਂ ਜੀ, ਨਾਲ ਹੋ ਕੇ ਜੀ ਮੈਂ ਮਿਹਨਤ ਕਰੀ ਹੈ ਜੀ, ਪਰ ਫੇਰ ਵੀ ਹੁਣ ਦੇਖੋ ਜੀ ਕਿਆ ਕਲੰਕ ਲਾ ਕੇ ਗਈ ਹੈ ਜੀ।
ਤੇ ਘਰ ਤੋਂ ਕੋਈ ਗਹਿਣਾ ਗੱਟਾ ਜਾਂ ਕੋਈ ਹੋਰ ਸਮਾਨ ਵੀ ਲੈ ਕੇ ਗਏ?
ਗਹਿਣੇ ਗੱਟੇ ਚੱਕ ਲੈ ਗਈ, ਇਹਨਾਂ 'ਤੇ ਸ਼ੱਕ ਪੈਂਦਾ ਜੀ। ਗਹਿਣੇ ਗੱਟੇ, ਮੁੰਡੇ ਦਾ ਸਮਾਨ ਬਣਾਇਆ ਉਹਦਾ, ਕੁੜੀ ਦਾ ਤਾਂ ਜੀ ਸਭ ਕੁਝ ਲੈ ਗਈ ਜੀ ਚੱਕ ਕੇ ਜੀ।
ਅੱਛਾ।
ਇਹ ਇਹ 'ਤੇ ਸ਼ੱਕ ਪੈਂਦਾ ਜੀ।
ਅੱਛਾ।
ਹਾਂ ਜੀ।
ਤੇ ਬਈ ਨਿਆਣਿਆਂ ਦੀ ਤਾਂ ਮਮਤਾ ਤਾਂ ਫਿਰ ਮਾਂ ਦੀ ਮਮਤਾ ਉਹਨੂੰ, ਇਹ ਨਿਆਣੇ ਦੇ ਨਹੀਂ ਆਇਆ?
ਨਿਆਣੇ 'ਤੇ ਕਿੱਥੇ ਤਰਸ ਆਏ ਜੀ ਉਹਨੂੰ। ਮੈਂ ਤਾਂ ਬਹੁਤ ਔਖੇ ਨਿਆਣੇ ਸਾਂਭਦਾ ਜੀ, ਹੁਣ ਕਿਤੇ ਕੰਮ ਵੀ ਨਹੀਂ ਜਾ ਸਕਦਾ ਜੀ, ਕੋਈ ਦਿਹਾੜੀ ਕਿਤੇ ਵੀ ਨਹੀਂ ਕਰ ਸਕਦਾ ਜੀ। ਹਲੇ ਤਾਂ ਚਲੋ ਮੇਰੇ ਮਾਂ ਬਾਪ ਹੈਗੇ ਆ ਜੀ, ਜੇ ਨਾ ਮਾਂ ਬਾਪ ਹੁੰਦੇ ਆ ਜੀ ਔਖਾ ਹੋ ਜਾਣਾ ਤਾਂ ਜੀ।
ਆ ਇਸ ਗੱਲ ਤੋਂ ਧੀਆਂ ਜੰਮਣ ਤੋਂ ਫਿਰ ਲੋਕ ਬਈ ਭਾਈ ਡਰਦੇ ਆ। ਫਿਰ ਬਾਅਦ ਦੇ ਵਿੱਚ ਆਪਾਂ ਕਹਿ ਤਾਂ ਦਿੰਦੇ ਆ ਜੀ, ਸਮਾਜ ਨੂੰ ਦੋਹਾਂ ਪਾਸਿਆਂ ਨੂੰ ਦੇਖਣਾ ਚਾਹੀਦਾ ਵੀ ਧੀਆਂ ਨੂੰ ਵੀ ਆਪਣੀ ਜ਼ਿੰਮੇਵਾਰੀ ਜ਼ਰੂਰ ਸਮਝਣੀ ਚਾਹੀਦੀ ਹੈ ਭਾਈ।
ਹਾਂ ਜੀ, ਹਾਂ।
ਹੂੰ।
ਮੈਂ ਅੱਜ ਤੱਕ ਜੀ ਦੇਖੋ ਜੀ ਕਦੇ ਉਹਨਾਂ ਨੂੰ ਪਿੱਠ ਨਹੀਂ ਜੀ ਦਿਖਾਈ ਇਹਨਾਂ ਦੀ ਮਾਤਾ ਨੂੰ ਜੀ।
ਹਾਂਜੀ।
ਜਦੇ ਉਹਨਾਂ ਨੇ ਮੈਨੂੰ ਸ਼ਾਮ ਨੂੰ ਬੁਲਾਉਣਾ ਜੀ, ਜਦੇ ਚੱਲ ਜਾਣਾ ਜੀ ਮੈਂ। ਕਦੇ ਐ ਨਹੀਂ ਹੈਗਾ ਜੀ ਕਿ ਬਾਪੂ ਨੇ ਮੇਰੇ ਨੇ ਰੋਕਿਆ ਜੀ। ਮੈਂ ਜਿੰਨਾ ਵੀ ਹੋ ਸਕਿਆ ਜੀ ਉਨਾ ਉਹਨਾਂ ਦੇ ਘਰ ਨੂੰ ਮੈਂ ਕਰਿਆ ਜੀ, ਕਰਿਆ ਪੱਕਾ। ਹੁਣ
ਤਾਂ ਹੀ ਮਾਂ ਮਾਂ ਤਾਂ ਵਿਚਾਰੀ ਚੰਗੀ ਆ, ਉਹ ਵੀ ਮਜਬੂਰ ਆ ਹੁਣ ਫਿਰ ਜੇ ਤੁਹਾਨੂੰ ਉਹ ਕਹਿੰਦੀ ਆ ਇਸ ਤਰ੍ਹਾਂ ਹੈ।
ਮਾਂ ਤਾਂ ਵਿਚਾਰੀ ਚੰਗੀ ਹੈ ਜੀ, ਮੈਂ ਮਾਂ ਨੂੰ ਜੀ ਕਹਿੰਦਾ ਜੀ, ਇਹ ਕੁੜੀ ਹੋਈ ਐ ਹੋਰ ਲਾਈਨ ਪਰ ਪਈ ਵੀ ਜੀ।
ਇਹ ਬੱਚੇ ਫਿਰ ਮਾਂ ਨੂੰ ਯਾਦ ਕਰਦੇ ਆ ਬਾਈ?
ਹਾਂਜੀ, ਯਾਦ ਕਰਦੇ ਆ ਜੀ, ਕਦੇ ਕਦੇ ਯਾਦ ਕਰ ਲੈਂਦੇ ਆ ਜੀ ਸ਼ਾਮ ਨੂੰ ਜੀ।
ਅੱਛਾ। ਤੇ ਤੁਸੀਂ ਕੀ ਕਹਿੰਦੇ ਵੀ ਕਿੱਥੇ ਭਾਈ?
ਫਿਰ ਮੈਂ ਤਾਂ ਜੀ ਕਹਿੰਦਾ ਮੈਂ ਕਿਹਾ ਬਾਈ ਕਿਤੇ ਬਿਮਾਰ ਆਈ ਗਈ ਵੀ ਆ, ਐਂ ਲਾਉਂਦਾ ਜੀ ਇਹਨਾਂ ਨੂੰ ਲਾਰਾ ਲੱਪਾ ਜੀ।
ਉਹ ਕੁੜੀ ਤਾਂ ਵਿਚਾਰੀ ਅਜੇ
ਉਹੀ ਜ਼ਿਆਦਾ ਕਰਦੀ ਆ ਜੀ ਜ਼ਿਆਦਾ।
ਹੁਣ ਤਾਂ ਸੋਝੀ ਹੈ ਨਾ। ਪੁੱਤ ਉਰੇ, ਕੀ ਨਾਮ ਤੇਰਾ?
ਹੈਂ, ਨਾਮ ਤਾਂ ਦੱਸ ਦੇ।
ਨੌ ਦੱਸ ਦੇ ਕਿਆ।
ਮਨ ਸਿੰਮੂ। ਅੱਛਾ, ਉਹ ਇਹ ਖੜ ਕੇ।
ਖੜ ਕੇ ਖੜ ਕੇ।
ਮੰਮੀ, ਮੰਮੀ ਕਿੱਥੇ ਆ?
ਮੰਮੀ ਗਈ ਵੀ
ਕਿੱਥੇ ਨੂੰ?
ਦਵਾਈ ਲੈਣ।
ਅੱਛਾ, ਯਾਦ ਹੁੰਦੀ ਤੈਨੂੰ ਮੰਮੀ ਦੀ? ਯਾਦ ਆਉਂਦੀ ਨਹੀਂ ਆ? ਕਦੇ ਕਦੇ ਆਉਂਦੀ ਯਾਦ? ਅੱਛਾ, ਨਹੀਂ ਫੇਰ ਤੈਨੂੰ ਨਹੀਂ ਤੈਨੂੰ ਦਿਲ ਨਹੀਂ ਕਰਦਾ ਵੀ ਮੇਰੀ ਮੰਮੀ ਮੇਰੇ ਕੋਲ ਹੋਵੇ? ਕਾਹਤੇ ਹੈਂ, ਕਾਹਤੇ ਪੁੱਤ ਦਿਲ ਕਰਦਾ ਵੀ ਮੰਮੀ ਹੋਵੇ ਕੋਲ? ਅੱਛਾ, ਹੁਣ ਕਾਫੀ ਦੇਰ ਟਾਈਮ ਹੋ ਗਿਆ ਨਾ।
ਹਾਂ ਜੀ।
ਇਹ ਫਿਰ ਇਹਨੂੰ ਦੁੱਧ ਵ- ਵਗੈਰਾ ਇਹਦਾ ਖਾਣਾ ਪੀਣਾ?
ਖਾਣਾ ਪੀਣਾ ਜੀ, ਇਹ ਦੁੱਧ ਪੀ ਜਾਂਦੇ ਜੀ ਗਲਾਸ ਨਾਲ ਜੀ।
ਨਹੀਂ ਨਹੀਂ, ਕੌਣ ਕਰਦਾ ਰੋਟੀ ਪਾਣੀ?
ਇਹੀ ਕਰੀ ਜਾਂਦਾ ਜੀ ਇਹਦੇ ਨਾਲ। ਦੁੱਧ ਪਾਣੀ ਇਹਨੂੰ ਪਿਲਾਈ ਜਾਂਦਾ, ਮੇਰੀ ਮਾਤਾ ਪਿਲਾਈ ਜਾਂਦੀ ਹੈ ਜੀ। ਹੋਰ ਪਰ ਭਾਈਆਂ ਦੀ ਭਰਜਾਈਆਂ ਪਿਲਾਈ ਜਾਂਦੀਆਂ ਜੀ। ਜੇ ਕਿਤੇ ਜਾਣਾ ਜੀ, ਮੈਂ ਭਰਜਾਈਆਂ ਕੋਲ ਛੱਡ ਜਾਂਦਾ ਜੀ, ਉਹ ਸਾਂਭ ਲੈਂਦੀਆਂ ਜੀ ਇਹਨੂੰ।
ਤਾਂ ਬੜਾ ਗਲਤ ਹੋ ਗਿਆ ਫਿਰ। ਹੁਣ ਹੁਣ ਮੈਨੂੰ ਇਸ ਨਾ ਇਹ ਨਹੀਂ ਪਤਾ ਲੱਗ ਰਿਹਾ ਵੀ ਹੁਣ ਮੈਂ ਯਾਰ ਉਸ ਤੁਹਾਡੀ ਪਤਨੀ ਦੀ ਫੋਟੋ ਆਪਾਂ ਜਨਤਕ ਕਰੀਏ ਵੀ ਤਾਂ ਜੋ ਜੇ ਕਿਸੇ ਨੂੰ ਭਾਈ ਦਿਖੇ ਕਿਤੇ ਉਹ ਤਾਂ ਪਤਾ ਲੱਗੇ, ਦੱਸ ਦੇ।
ਹਾਂਜੀ, ਕਰਨੀ ਓ ਪੈਣੀ ਹੈ ਜੀ ਇਹ ਫੋਟੋ 'ਚ, ਤਾਂ ਹੀ ਪਤਾ ਲੱਗੂਗਾ ਜੀ ਉਹਦਾ। ਬਹੁਤ ਧੋਖਾ ਕਰਕੇ ਗਈ ਹੈ ਜੀ ਮੇਰੇ ਨਾਲ।
ਜਿੱਥੇ ਗਈ ਹੋਊਗੀ ਉੱਥੋਂ ਤੋਂ ਆ ਜਾਊਗੀ ਭਾਜੀ ਉੱਥੇ ਤੇ ਕੀ ਅਹ, ਮਤਲਬ ਕਿ ਜੇ ਜਦੋਂ ਆ ਜਾਣਾ ਫਿਰ ਆ ਜਨਤਕ ਹੋਈ ਵੀ ਫੋਟੋ। ਮੈਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਹੁਣ ਵੀ ਉਹਨੂੰ ਨਹੀਂ ਫਿਰ ਉਹ ਲੱਭਣੀ ਨਹੀਂ ਐਵੇਂ ਭਾਜੀ ਜੇ ਨਾ ਜਨਤਕ ਕਰਦੇ ਆਪਾਂ।
ਫੋਟੋ ਤਾਂ ਜੀ ਹੁਣ ਕਰਨੀ ਓ ਪੈਣੀ ਜੀ।
ਤੁਸੀਂ ਤਿੰਨ ਚਾਰ ਦਿਨ ਤੋਂ ਘਰ ਵੀ ਜਾ ਕੇ ਆਏ? ਹਾਂਜੀ ਮੇਰੇ।
ਹਾਂ ਜੀ, ਜਾਂਦੇ ਰਹੇ ਜੀ ਮੈਂ ਘਰਾਂ, ਫਿਰ ਤੁਹਾਡੇ ਨੰਬਰ ਲਿਆਂਤਾ ਜੀ, ਫਿਰ ਮੈਂ ਭਾਜੀ ਨਾਲ ਗੱਲ ਕਰੀ ਹੈ ਜੀ, ਫਿਰ ਤਾਂ ਕਿਤੇ ਤੁਹਾਡੇ ਨਾਲ ਮੁਲਾਕਾਤ ਹੋਈ ਹੈ।
ਮੈਂ ਉਸ ਦਿਨ ਦਾ ਹੀ ਇਹ ਸੋਚ ਰਿਹਾ ਵੀ ਯਾਰ ਕ- ਦਿਖਾਈਏ ਹੁਣ ਕਿਸ ਤਰ੍ਹਾਂ ਘਰੇਲੂ ਮਾਮਲਾ ਇੱਕ ਇਸ ਤਰ੍ਹਾਂ ਦਾ ਹੈ ਨਾ ਚੀਜ਼ ਵੀ ਇਹਨੂੰ ਸਮਾਜ ਦੇ ਵਿੱਚ ਕਿਸ ਤਰ੍ਹਾਂ ਲੈ ਕੇ ਆਈਏ, ਪਰ
ਦੇਖੋ ਜੀ, ਹੁਣ ਸਮਾਜ ਵਿੱਚ ਇਹੋ ਜਿਹੇ ਕੰਮ ਹੋਏ ਵੇ ਜੀ, ਇਹਨਾਂ ਨੂੰ ਤਾਂ ਆਉਣਾ ਹੀ ਪੈਣਾ ਜੀ। ਹੁਣ ਮੈਨੂੰ ਪਤਾ ਜੀ, ਮੇਰੇ ਮਾਂ ਬਾਪਾਂ ਨੂੰ ਪਤਾ ਕਿੰਨਾ ਮੇਰੇ ਮਾਂ ਬਾਪਾਂ ਦੇ ਕਸ਼ਟ ਝੱਲਿਆ ਜੀ, ਕਿੰਨੀ ਬੇਇੱਜ਼ਤੀ ਹੋਈ ਹੈ ਜੀ। ਉਹ ਹੁਣ ਸਾਨੂੰ ਪਤਾ ਜੀ ਸਾਡੇ ਨਾਲ ਕਿਆ ਤੇ ਕਿਆ ਬੀਤੀ ਹੈ ਜੀ।
ਕੋਈ ਕੋਈ ਗੱਲ। ਤੇ ਬਾਈ ਤੁਸੀਂ ਚਾਚੇ ਦਾ ਤੇ ਲੱਭ ਲੱਭਿਆ ਵੀ ਤੁਸੀਂ ਆਪਣੇ ਆਪ?
ਮੈਂ ਚਾਚੇ ਦਾ ਮੁੰਡਾ ਜਾਂਦਾ ਜੀ ਭਰਾ। ਹਾਂਜੀ ਹਾਂਜੀ ਭਾਜੀ, ਆਪਾਂ ਆਪਣੇ ਤੋਂ ਤਾਂ ਲੱਭਿਆ ਜੀ, ਆਪਣੇ ਤੋਂ ਤਲਾਸ਼ ਕਰੀ ਆ ਜੀ, ਪਰ ਮਿਲੇ ਨਹੀਂ ਹੈਗੇ। ਫਿਰ ਪਤਾ ਲੱਗਿਆ ਤਾਇਆ ਜੀ ਸਾਡੇ ਤੋਂ। ਤਾਇਆ ਜੀ ਕਹਿੰਦੇ ਮੈਂ ਦਵਾਈ ਛੱਡਣ ਵਾਸਤੇ, ਦਵਾਈ ਦੇਣ ਵਾਸਤੇ ਪਰਖਾਲੀ ਅੱਡੇ ਛੱਡੇ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਜੀ। ਉਸ ਤੋਂ ਬਾਅਦ ਆਪਣਾ ਸਮਾਨ ਲੈਣ ਚਲੇ ਗਏ ਜੀ, ਜਿੱਦਾਂ ਜਾਂਦੇ ਜੀ Ropar ਹੋਏ ਉਹਦੀ ਤਰ੍ਹਾਂ ਹੀ ਉਹ ਸਮਾਨ ਲੈ ਕੇ ਆਪਣਾ ਵਾਪਸ ਆਏ। ਜਦੋਂ ਉਦੋਂ ਪਤਾ ਪਤਾ ਲੱਗਿਆ ਸ਼ਾਮ ਨੂੰ ਵੀ ਪਤਾ ਉੱਥੇ ਪਹੁੰਚੇ ਨਹੀਂ ਹੈਗੇ ਸਹੁਰੇ। ਇਹਨੇ ਫੋਨ ਕੀਤਾ ਜੀ, ਸਹੁਰੇ ਪਹੁੰਚੇ ਨਹੀਂ ਸੀਗੇ ਜੀ। ਫਿਰ ਇਹਨੇ ਫਿਰ ਪਤਾ ਕਰਿਆ ਜੀ ਵੀ ਕਿੱਥੇ ਗਏ ਕਿੱਥੇ ਨਹੀਂ ਗਈ। ਚਲੋ ਬਈ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ ਹੋਣਾ, ਕੁਛ ਹੋ ਗਿਆ ਹੋਣਾ, ਤਾਂ ਪਤਾ ਲੱਗਿਆ ਨਹੀਂ ਜੀ।
ਇੱਕ ਤਾਂ ਕਾਨੂੰਨ ਸਾਡੇ ਬਹੁਤ ਬਾਈ ਇਹ ਆ ਵੀ ਭਾਈ ਜਿਹੜਾ ਵਿਆਹ ਵਾ ਜਿੱਥੇ ਮਰਜ਼ੀ ਰਹਿ।
ਭਾਜੀ ਆਹੀ ਪੰਗਾ ਨਾ ਜੀ, ਕਾਨੂੰਨ ਸਾਡੇ ਮਾੜੇ ਆ, ਸਾਡੀ ਸਰਕਾਰਾਂ ਮਾੜੀਆਂ, ਕਾਨੂੰਨ ਮਾੜੇ ਆ।
ਸਾਡੀ ਸਰਕਾਰ ਜਦ ਤੱਕ ਪੈਸਾ ਨਹੀਂ ਮਿਲਦਾ, ਜਦ ਤੱਕ ਕੋਈ ਕੰਮ ਨਹੀਂ ਕਰਦੇ। ਅੱਜ ਤੱਕ ਨਾ ਕੋਈ ਕੰਮ ਕਰਿਆ ਇਹਨਾਂ ਨੇ।
ਪਹਿਲਾਂ ਕਦੇ ਇਸ ਅਜਿਹਾ ਕੇਸ ਹੋਇਆ ਵੀ ਭਾਈ ਭੱਜ ਗਈ ਘਰੋਂ, ਚਲੇ ਗਈ, ਕਿਸੇ ਦੇ ਨਾਲ ਚਲੇ ਗਈ ਜਾਂ ਇਸ ਤਰ੍ਹਾਂ ਦਾ ਕੁਝ ਪਤਾ ਲੱਗਿਆ ਜੀ?
ਭਾਜੀ ਉਸ ਜਨਾਨੀ ਨੂੰ ਦੇਖ ਕੇ ਤੁਸੀਂ ਕਹਿਣ ਗੈਸ ਵੀ ਨਹੀਂ ਕਰ ਸਕਦੇ ਵੀ ਉਹ ਇੱਦਾਂ ਦੀ ਹੋਊਗੀ। ਇੰਨੀ ਸ਼ਰੀਫ ਸੀ, ਇੰਨਾ ਸ਼ਰੀਫਪਣਾ ਦਿਖਾਉਂਦੀ ਸੀਗੀ, ਮੈਂ ਦਿਖਾਉਂਦੀ ਉਹ ਸੀਗੀ ਮਤਲਬ, ਪਰ ਜਦੋਂ ਕਰਕੇ ਗਈ ਹੁਣ ਉਹ ਤੁਹਾਡੇ ਸਾਹਮਣੇ ਹੀ ਹੈ। ਹੁਣ ਸਤਾਰਾਂ ਮਈ ਦੀ ਗਏ ਹੋਏ ਆ, ਹੁਣ ਤੱਕ ਨਹੀਂ ਲੱਭੇ।
ਕਦੇ ਇਹਨਾਂ ਦਾ ਆਪਸੀ ਘਰੇਲੂ ਝਗੜਾ ਹੋਇਆ ਹੋਵੇ, ਕੱਲ੍ਹ ਨੂੰ ਆ ਉਹ ਸਾਹਮਣੇ ਹੀ ਆ ਜਾਵੇ ਵੀ ਭਾਈ ਇਹ ਝੂਠ ਬੋਲਦੇ ਵਿੱਚੇ ਪੱਤਰਕਾਰ ਜੀ।
ਕਦੇ ਵੀ
ਮੈਂ ਤਾਂ ਉਹਨੂੰ ਵੀ ਕਹਿੰਦਾ ਵੀ ਭਾਈ ਸਾਹਮਣੇ ਆ ਕੇ ਸਪਸ਼ਟੀਕਰਨ ਦੇ ਜੇ ਕੋਈ ਅਜਿਹੀ ਗੱਲ ਆ।
ਇੱਦਾਂ ਦਾ ਭਾਜੀ ਕਦੇ ਵੀ ਨਹੀਂ ਹੈਗਾ, ਨਾ ਉਹ ਸ਼ਰਾਬ ਪੀਂਦਾ, ਨਾ ਨਸ਼ਾ ਕੋਈ ਕਰਦਾ, ਲੱਕੜ ਦਾ ਕੰਮ ਕਰਦਾ। ਮੈਂ ਵੀ ਇਹਦੇ ਨਾਲ ਕੰਮ ਕਰ ਚੁੱਕਿਆ ਲੱਕੜ ਦਾ, ਪਰ ਮੈਂ ਹੁਣ ਚਲੋ ਹਟ ਕੇ ਫੈਕਟਰੀ ਲੱਗਿਆ ਹੋਇਆ, ਪਰ ਇਹ ਹੁਣ ਕੰਮ ਹੁਣ ਵੀ ਕਰਦਾ ਆ। ਆਹ ਕਦੇ ਨਸ਼ਾ ਪੱਤਾ ਨਹੀਂ, ਕੋਈ ਕੁਛ ਨਹੀਂ ਹੈ। ਕੋਈ ਨਸ਼ਾ ਪੱਤਾ ਹੋਵੇ ਭਾਜੀ ਤਾਂ ਵੀ ਹੈ, ਠੀਕ ਹੈ ਨਾ, ਕੋਈ ਕਾਸੇ ਦੀ ਕਮੀ ਹੋਵੇ ਘਰ 'ਚ ਤਾਂ ਵੀ ਹੈ, ਜ਼ਮੀਨ ਜਾਇਦਾਦ ਸਭ ਪੈਸਾ ਸਭ ਕੁਝ ਹੈ, ਕਿਆ ਨਹੀਂ ਹੈਗਾ ਇਹਨਾਂ ਕੋਲ। ਪਰ ਜੋ ਕਰਕੇ ਗਏ ਆ ਹੁਣ ਪਤਾ ਨਹੀਂ ਹੈ, ਤੁਹਾਨੂੰ ਪਤਾ ਹੀ ਹੈ ਜੋ ਚੱਲ ਰਿਹਾ ਦੁਨੀਆ 'ਚ ਅੱਜ ਕੱਲ੍ਹ, ਕੁੜੀਆਂ ਮੁੰਡਿਆਂ ਤੁਹਾਨੂੰ ਪਤਾ ਹੀ ਹੈ ਜੋ ਲੱਛਣ ਲੱਛਣਕਾਰੀ ਹੋ ਰਹੀ ਹੈ।
ਤਾਂ ਦੋ ਮਹੀਨੇ ਦਾ ਸਮਾਂ ਹੋ ਗਿਆ ਉਹ ਲਾਪਤਾ ਹੈ, ਪਰ ਇਹਨਾਂ ਦੇ ਦੋਸ਼ ਕੁਝ ਹੋਰ ਨੇ, ਸ਼ੱਕ ਹੈ ਬਾਈ ਨੂੰ, ਤਾਂ ਉਸ ਸ਼ੰਕਿਆਂ ਦੇ ਆਧਾਰ 'ਤੇ ਬਾਈ ਗੱਲ ਕਰ ਰਿਹਾ। ਪਰ ਅਸੀਂ ਜਨਤਕ ਇਸ ਕਰਕੇ ਉਸ ਉਹਦੀ ਫੋਟੋ ਕਰ ਰਹੇ ਹਾਂ ਵੀ ਭਾਈ ਕਈ ਵਾਰ ਜੇ ਡਿਪਰੈਸ਼ਨ ਦੀ ਸ਼ਿਕਾਰ ਆ ਜਾਂ ਕੁਛ ਵੀ ਹੈਗਾ ਏ ਤਾਂ ਉਹ ਸਾਹਮਣੇ ਆ ਜਾਵੇ, ਲੋਕਾਂ ਨੂੰ ਜਿਹਨੂੰ ਪਤਾ ਹੋਵੇ ਤਾਂ ਉਹਨੂੰ ਭਾਈ ਉਹ ਘਰੇ ਭੇਜੇ, ਕਿਉਂਕਿ ਬੱਚੇ ਘਰ ਸਭ ਤੋਂ ਵੱਡੀ ਪ੍ਰੋਬਲਮ ਤਾਂ ਇਹ ਆ ਵੀ ਛੋਟੇ ਛੋਟੇ ਬੱਚੇ ਆ। ਉਹਦੀ ਉਮਰ ਕਿੰਨੀ ਹੈ ਉਹ ਛੋਟੇ ਜਿਹੇ ਦੀ? ਉਹ ਕੀ ਲੜ ਗਿਆ ਉਹਦਾ? ਉਹ ਭਿੰਡਾਂ ਲੜ ਗਈਆਂ ਬਾਈ ਉਹਦਾ, ਭਰਿੰਡਾਂ ਭਰਿੰਡਾਂ।
ਪਿੰਡ ਵੀ ਲੈ ਗਿਆ, ਪਿੰਡ ਲੜ ਪਿੰਡ ਲੜ ਗਏ, ਚੱਕ ਲੈ ਵੀਰ, ਜਾਈ ਵੀਰ ਜਾਈ, ਉਹ ਡੁੰਮਣਾ ਛੇੜ ਲਿਆ, ਪਿੰਡ ਛੇੜੀਆਂ ਉਹ। ਸਿੰਮੂ ਇੱਧਰ ਆ। ਕਿਆ ਇਹਨਾਂ ਨੂੰ ਕਿਆ ਕਹਿ ਸਕਦੇ ਭਾਜੀ।
ਹੁਣ ਦੇਖੋ ਉੱਥੇ ਵੀ ਹੁਣ ਕੀ ਕੀ ਬਾਈ ਉਹਦਾ ਭਰਿੰਡ ਲੜੀ ਆ ਇੱਥੇ, ਤੁਸੀਂ ਛੱਡਣਾ ਨਹੀਂ ਸੀ ਬਾਜੀ ਇਹਨੂੰ, ਇਹਨੂੰ ਐਵੇਂ ਨਾ।
ਬਸ
ਕਿੱਥੇ ਲੜੇ ਉੱਧਰ ਦਾ? ਕਿੱਥੇ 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 ਕਿੱਥੇ?
ਤਾਂ ਲੜਦੀ ਆਹ ਲੜ ਆਹ ਲੜਦੀ ਆ।
ਰੁਕ ਜਾ
ਸੁੱਕੋ ਟੀਕਾ ਲਵਾ ਦੇ, ਟੀਕਾ ਲਵਾ ਦੇ।
ਰੁਕ ਜਾ, ਉਹ ਚੁੱਪ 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 ਚੁੱਪ। ਮੁੰਡਾ ਹੈ ਕੁੜੀ ਹੈ ਭਾਈ?
ਮੁੰਡਾ ਹੈ ਜੀ ਇਹ, ਢਾਈ ਸਾਲ ਦਾ ਜੀ।
ਢਾਈ ਸਾਲ ਦਾ, ਅੱਛਾ, ਕਮਜ਼ੋਰ ਬਹੁਤ ਆ ਵੀਰੇ।
ਹਾਂ ਜੀ।
ਚੁੱਪ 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 ਚੁੱਪ।
ਇੱਕ ਮਹੀਨਾ ਇਹਦੇ ਖਾਤਰ ਰਿਹਾ ਜੀ ਪੀ ਜੀ ਆਈ 'ਚ।
ਹੈਂ?
ਇੱਕ ਮਹੀਨਾ ਇਹਦੇ ਖਾਤਰ ਰਿਹਾ ਜੀ ਪੀ ਜੀ ਆਈ 'ਚ, ਜਦ ਹੋਈ ਤੀ ਜੀ ਇਹ।
ਕਦੋਂ? ਅੱਛਾ,
ਹਾਂ ਜੀ। ਫੇਰ ਵੀ ਦੇਖ ਲਓ ਜੀ, ਕਦਰ ਨਹੀਂ ਜੀ ਕਰੀ ਉਹਨੇ। ਚੱਲ।
ਉਹ ਚੁੱਪ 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 ਚੁੱਪ। ਉਹ ਭਾਈ ਭੈਣੇ, ਮੈਂ ਤੈਨੂੰ ਬੇਨਤੀ ਕਰਦਾ ਵੀ ਆਹ ਦੇਖ ਲੈ, ਆਪਣੇ ਬੱਚਿਆਂ ਨੂੰ ਦੇਖ ਲੈ, ਮਮਤਾ ਇਹ ਇਸ ਤਰ੍ਹਾਂ ਨਾ ਕਰੋ। ਇੱਥੇ ਵੀ ਕਿਤੇ ਹੋਰ ਕਿੱਥੇ ਭਾਜੀ, ਕਿੱਥੇ ਕਿੱਥੇ?
ਇੱਥੇ ਵੀ ਲੜੀ ਸੀ ਕਿਤੇ।
ਇਹਨੂੰ ਨਾ ਇਹਦੇ ਡਾਕਟਰ ਕੋਲ ਲੈ ਜਾਓ ਇਹਨੂੰ ਹੁਣੇ। ਕੋਈ ਨਹੀਂ, ਆਪਾਂ ਜ਼ਰੂਰ ਅਪੀਲ ਕਰਦੇ ਹਾਂ। ਤੇ ਬਾਈ ਤੁਸੀਂ ਵੀ ਭਰਾ ਹੋ ਉਹ ਵੀਰ ਦੇ ਸਕੇ ਭਰਾ?
ਹਾਂਜੀ ਹਾਂਜੀ, ਭਰਾ ਹੈ ਜੀ ਮੈਂ।
ਅੱਛਾ, ਤੁਸੀਂ ਮੈਂ ਕਦੇ ਇਹਨਾਂ ਦਾ ਕੋਈ ਹੋਇਆ ਹੋਵੇ ਕੋਈ?
ਨਹੀਂ ਜੀ ਨਹੀਂ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਘਰੇਲੂ ਥੋੜ੍ਹਾ ਬਹੁਤ ਤਾਂ ਹੁੰਦੀ ਓ ਰਹਿੰਦੀ ਹੈ ਮਾੜੀ ਮੋਟੀ।
ਹਾਂ, ਪਰ ਉਹ ਮੁੰਡਾ ਸਾਊ ਬਹੁਤ ਲੱਗਦਾ ਵੀਰੇ।
ਨਾ ਨਾ, ਇਹ ਉਹ ਨੋਕ ਝੋਕ ਤਾਂ ਹੁਣ ਹੁੰਦੀ ਹੋਵੇ ਮਾੜੀ ਮੋਟੀ ਤੀਵੀਂ ਆਦਮੀ 'ਚ, ਅੰਨੇ ਨਹੀਂ ਜਾਣੀ ਵੀ ਕੋਈ ਜ਼ਿਆਦਾ ਹੀ ਹੈ ਮੇਜਰ।
ਨੋਕ ਝੋਕ ਤੋਂ ਬਾਅਦ ਤਾਂ ਨਹੀਂ ਮਿਲ ਕੇ ਗਈ ਇਸ ਤਰ੍ਹਾਂ?
ਉਹ ਇੱਦਾਂ ਕੋਈ ਉਹ ਦਿੱਕਤ ਨਹੀਂ ਤੀ ਹੈਗੀ, ਬੜਾ ਠੀਕ ਠਾਕ ਰਹਿੰਦੇ ਤੇ ਇਹ ਦੋਏ।
ਅੱਛਾ
ਬਾਕੀ ਹੁਣ ਪਤਾ ਨਹੀਂ ਉਹਨੂੰ ਕਿਆ ਮਨ ਵਿੱਚ ਥਾ ਉਹਦੇ, ਕਿਆ ਨਹੀਂ ਜੀ, ਪਤਾ ਨਹੀਂ ਜੀ ਸਾਨੂੰ।
ਅੱਛਾ, ਦੋ ਮਹੀਨਿਆਂ ਦੇ ਵਿੱਚ ਪਤਾ ਹੀ ਨਹੀਂ ਹਾਲੇ ਤੱਕ।
ਹਾਂਜੀ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਉਹ ਪੁਲਿਸ ਨਾਲ ਅਸੀਂ ਘੁੰਮ ਰਹੇ, ਅਸੀਂ ਖੁਦ ਮਤਲਬ ਨਹਿਰਾਂ ਨੂਰਾਂ ਵਗੈਰਾ ਸਾ ਆਪਣਾ ਦੇਖੀਆਂ, ਜਿੱਥੇ ਵੀ ਨਹਿਰ ਦੇ ਵਿੱਚ ਸਾਨੂੰ ਪਤਾ ਲੱਗਦਾ ਤਾਂ ਫੋਨ ਆਉਂਦਾ ਤਾ ਜੀ, ਅਸੀਂ ਜਾਂਦੇ ਸੀ ਅਤੇ ਮਤਲਬ ਉਹ ਹੈ ਮਿਲੇ ਨਹੀਂ ਸਾਨੂੰ।
ਅੱਛਾ,
ਅਸੀਂ ਬਥੇਰੀ ਭਾਲ ਕਰ ਲਈ, ਹੁਣ ਥੱਕ ਹਾਰ ਕੇ ਬਸ ਹੁਣ ਅਸੀਂ ਤਾਂ ਹੁਣ ਆਹੀ ਜਰੀਆ ਰਹਿ ਗਿਆ।
ਜੇ ਨਹਿਰ 'ਚ ਜਾਣਾ ਹੁੰਦਾ ਫਿਰ ਭਾਜੀ ਗਹਿਣਾ ਗੱਟਾ ਨਹੀਂ ਚੱਕ ਹੋਣਾ ਸੀ।
ਅਸੀਂ ਵੀ ਇੱਕ ਵਾਰੀ ਤਾਂ ਆਪਣੀ ਉਹ ਜਿਹੜੀ ਆਪਣੇ ਬੰਦੇ ਦੀ ਤਸੱਲੀ ਹੁੰਦੀ ਆ, ਉਹ ਤਾਂ ਪੂਰੀ ਕਰਨੀ ਸੀ ਨਾ ਅਸੀਂ ਵੀ ਬਾਈ ਕਿਸੇ ਨੇ ਦੇਖੀ ਆ ਮਾਰਦੀ ਨਹਿਰ ਮਾ ਛਾਲ ਜਾਂ ਕੁਝ ਹੋਰ ਤਾਂ ਦੱਸੋ। ਪਤਾ ਹੀ ਨਹੀਂ ਲੱਗਿਆ ਉਹਦਾ। ਹਾਂਜੀ।
ਦੋ ਤਿੰਨ ਦਿਨ ਤਾਂ ਦਿਨ ਤਾਂ ਅਸੀਂ ਉੱਦਾਂ ਹੀ ਦੇਖਦੇ ਰਹੇ ਸੀ ਪਹਿਲਾਂ, ਇਸ ਸਟੈਪ ਬਾਰੇ ਦੇਖਿਆ ਹੀ ਨਹੀਂ ਵੀ ਇੱਧਰ ਨੂੰ ਗਏ ਹੋਣੇ ਆ ਉਹ। ਤੇ ਬਾਅਦ ਚੋਂ ਘਰਾਂ 'ਚ ਅਸੀਂ ਚੈੱਕ ਕੀਤਾ ਆ, ਗਹਿਣੇ ਗੱਟਾ ਘਰਾਂ ਚੈੱਕ ਕੀਤਾ ਵੀ ਤਾਂ ਪਤਾ ਲੱਗਿਆ ਕਿ ਦੋ ਤਿੰਨ ਦਿਨ ਤਾਂ ਅਸੀਂ ਇੱਦਾਂ ਹੀ ਘੁੰਮਦੇ ਰਹੇ, ਨਹਿਰਾਂ ਨੂਰਾਂ 'ਤੇ ਘੁੰਮਦੇ ਰਹੇ, ਪਤਾ ਲੱਗ ਕਰਦੇ ਰਹੇ ਵੀ ਹਾਂ ਚਲੋ ਅੱਗੇ ਗਿਰ ਕਿਤੇ ਉਛਾਲ ਨਾ ਮਾਰਤੇ, ਕੁਛ ਨਾ ਹੋ ਗਿਆ, ਕੋਈ ਪ੍ਰੋਬਲਮ ਨਾ ਆਈ ਹੋਵੇ, ਤਾਂ ਕੁਛ ਵੀ ਨਹੀਂ ਸੀਗਾ। ਤਾਂ ਘਰਾਂ ਆ ਕੇ ਆਪਣੀ ਅਲਮਾਰੀ ਅਲਮੂਰੀਆਂ ਮੁੰਡਿਆਂ ਨੇ ਦੇਖੀਆਂ ਨੇ ਤਾਂ ਦੇਖਿਆ ਗਹਿਣਾ ਗੱਟਾ ਉਹ 'ਚ ਹੈ ਨਹੀਂ ਸੀਗਾ। ਫਿਰ ਉੱਥੇ ਸਾਨੂੰ ਸ਼ੱਕ ਪਿਆ ਵੀ ਉਹ ਚਲੇ ਗਏ। ਪਰ ਹੁਣ ਵੀ ਸ਼ੱਕੇ ਪੈ ਰਿਹਾ, ਸ਼ੱਕ ਦੇ ਤੌਰ 'ਤੇ ਅਸੀਂ ਕਹਿ ਰਹੇ ਹਾਂ ਵੀ ਸਾਨੂੰ ਪਤਾ ਲੱਗਿਆ ਵੀ ਮਨਸੂਏ ਆ, ਤਾਂ ਪੱਕਾ ਅਸੀਂ ਵੀ ਕਹਿ ਨਹੀਂ ਸਕਦੇ, ਪਰ ਸਾਨੂੰ ਪਤਾ ਲੱਗਿਆ ਵੀ ਮਨਸੂਏ ਆ। ਤੇ ਆਪਾਂ ਜੇ ਸੋਸ਼ਲ ਮੀਡੀਆ 'ਤੇ ਆਪਾਂ ਪੋਸਟ ਪਾਉਂਦੇ ਆ, ਵੀਡੀਓ ਪਾਉਂਦੇ ਆ, ਆਪਾਂ ਫੋਟੋ ਫੋਟੋ ਪਾਉਂਦੇ ਆ, ਤਾਂ ਪਤਾ ਲੱਗ ਸਕਦਾ ਉੱਥੋਂ। ਠੀਕ ਹੈ ਭਾਜੀ, ਕੋਈ ਨਾ ਕੋਈ ਸਾਨੂੰ ਸੁ- ਸੁਰਾਗ ਤਾਂ ਮਿਲੂਗਾ ਜੀ, ਸੁਰਾਗ ਤਾਂ ਮਿ- ਸੁਰਾਗ ਮਿਲੂਗਾ, ਉਹਦੇ ਕਰਕੇ ਅਸੀਂ ਉਹ ਕਰ ਦਾਂਗੇ ਜੀ। ਆਪਾਂ ਪੰਜ ਹਜ਼ਾਰ ਰੁਪਏ ਇਨਾਮ ਵੀ ਦੇਣਾ, ਗੁਪਤ ਰੱਖਾਂਗੇ ਬੰਦੇ ਦਾ ਜੀ, ਕੋਈ ਦੱਸ ਦੇਵੇ ਸਾਨੂੰ।
ਤਾਂ ਬਿਲਕੁਲ ਦੱਸਿਆ ਜਾ ਸਕਦਾ ਵੀਰ ਹੋਰਾਂ ਨੂੰ। ਨੰਬਰ ਭਾਜੀ ਤੁਹਾਡਾ ਫਿਰ ਕੀ ਹੈ ਬਾਈ, ਨੰਬਰ ਕੀ ਹੈ ਤੁਹਾਡਾ ਫਿਰ ਜੇ ਤੁਹਾਨੂੰ ਦੱਸਣਾ ਕਿਸੇ ਨੂੰ?
ਤਰਾਸੀ ਛੇ ਸੌ ਜੀ, ਸੰਤਾਲੀ ਇੱਕ ਸੌ ਤਿਹੱਤਰ ਹੈ ਜੀ ਮੇਰਾ ਨੰਬਰ।
ਹਾਂਜੀ, ਤਰਾਸੀ ਛੇ ਸੌ ਸੰਤਾਲੀ ਇੱਕ ਸੌ ਤਿਹੱਤਰ।
ਇੱਕ ਸੌ ਤਿਹੱਤਰ ਜੀ।
ਭਾਜੀ ਇਹਨੂੰ ਲੈ ਕੇ ਨਹੀਂ ਗਏ ਤੁਸੀਂ ਮੁੰਡੇ ਨੂੰ?
ਹੁਣ ਲੈ ਕੇ ਜਾਊਂਗਾ ਜੀ।
ਲੈ ਕੇ ਜਾਓ ਯਾਰ ਹੁਣੇ ਆ, ਨਾਲ ਹੀ ਦਿਖਾਓ।
ਆਹ ਲੱਗ ਗਈ ਜੀ, ਇੱਕੋ ਆ ਜੀ।
ਇੱਕੋ ਵਾਰ ਲੜੀ ਚੱਲ ਇਹਦਾ ਤਾਂ ਫਿਰ ਉਹ ਇੱਥੇ ਕੜਾ ਲਾ ਲਓ ਭਾਜੀ ਗਰਮ ਕਰਕੇ ਨਾ, ਥੋੜਾ ਸੋਜੇ ਨੂੰ ਫਰਕ ਪੈ ਜਾਂਦਾ ਹੁੰਦਾ। ਇਹਨੂੰ ਦਵਾਈ ਦਵਾ ਦਿਓ, ਦਵਾ ਦਿਓ, ਆ ਨੇੜੇ ਹੀ ਆ ਡਾਕਟਰਾਂ ਸਾਹਮਣੇ ਹੀ ਆ, ਦਵਾ ਦਿਓ, ਦਵਾ ਦਿਓ। ਆ ਨਾਲ ਨਾਲ ਹੀ ਚੱਲ ਜਾਓ ਭਾਜੀ, ਹੁਣੇ ਚੱਲ ਜਾਓ ਨਾਲ ਹੀ। ਪੈਸੇ ਹੈਗੇ ਖੁੱਲੇ? ਹਾਂਜੀ ਠੀਕ। ਤਾਂ ਬਿਲਕੁਲ ਬਾਈ ਜੀ ਹੋਰਾਂ ਨੇ ਆਪਣਾ ਨੰਬਰ ਵੀ ਦੱ- ਦਿੱਤਾ ਹੈ। ਪਰੇਸ਼ਾਨ ਹੈ ਉਹ ਵੀਰ ਵੀ ਪਰੇਸ਼ਾਨ ਹੈ, ਦੇਖੋ ਬੱਚੇ ਵੀ ਦੇਖੋ, ਹੁਣ ਉਹ ਆਪਣਾ ਦੁੱਖ ਦੱਸਣ ਆਇਆ ਹੋਇਆ ਬੱਚਿਆਂ ਨਾਲ ਉੱਥੇ ਜਾ ਕੇ ਖੇਡਣ ਲੱਗ ਗਏ ਆਪਣੇ ਵੱਲੋਂ ਤਾਂ, ਪਰ ਉੱਥੇ ਉਹ ਬੱਚੇ ਦੇ ਭਰਿੰਡ ਲੜ ਗਈ। ਪਰ ਮੈਂ ਜ਼ਰੂਰ ਬੇਨਤੀ ਕਰੂੰਗਾ ਉਸ ਭੈਣ ਨੂੰ ਵੀ ਵੀ ਭੈਣੇ ਇਸ ਤਰ੍ਹਾਂ ਨਾ ਕਰੋ। ਤੁਹਾਡੇ ਵਰਗੀਆਂ ਜਦੋਂ ਧੀਆਂ ਇਸ ਤਰ੍ਹਾਂ ਦਾ ਕਦਮ ਚੁੱਕ ਲੈਂਦੀਆਂ ਤਾਂ ਫਿਰ ਉਸ ਤੋਂ ਬਾਅਦ ਸਮਾਜ ਡਰਦਾ। ਫਿਰ ਫਿਰ ਜਿਹੜੀਆਂ ਆਪਾਂ ਕਹਿੰਦੇ ਹਾਂ ਨਾ ਵੀ ਧੀਆਂ ਦੀ ਬੇਕਦਰੀ ਹੁੰਦੀ, ਉਹ ਸਿਰਫ ਕੁਝ ਉਹਦੇ ਕਰਕੇ। ਹਾਲਾਂਕਿ ਗੁਰਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬਾਨਾਂ ਨੇ ਧੀ ਨੂੰ, ਔਰਤ ਜਾਤ ਨੂੰ ਬਹੁਤ ਉੱਚਾ ਦਰਜਾ ਦਿੱਤਾ ਹੈ ਔਰਤ ਨੂੰ।
ਤੇ ਤਾਂ ਮੈਂ ਜ਼ਰੂਰ ਕਹਾਂਗਾ ਵੀ ਸਮਾਜ ਦੇ ਲਈ ਕਿਰਪਾ ਕਰਕੇ ਔਰ ਆਪਣੇ ਬੱਚਿਆਂ ਦੇ ਲਈ ਭੈਣੇ ਜ਼ਰੂਰ ਇਸ ਪਰਿਵਾਰ ਦੇ ਵਿੱਚ ਵਾਪਸ ਆਓ ਤੇ ਆਪਣੇ ਬੱਚਿਆਂ ਨੂੰ ਸਾਂਭੋ। ਤੇ ਜ਼ਰੂਰ ਬਾਈ ਜੀ ਜਦੋਂ ਆ ਜਾਂਦੇ ਆ ਸਾਨੂੰ ਦੱਸ ਦਿਓ, ਅਸੀਂ ਵੀਡੀਓ ਡਿਲੀਟ ਕਰ ਦਾਂਗੇ ਬਾਈ ਉਦੋਂ ਹੀ।
ਤੁਹਾਨੂੰ ਭਾਈ ਕਨਫਰਮ ਕਰ ਦਾਂਗੇ ਜਦੋਂ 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 ਆ ਗਏ ਨਾ ਜੀ। ਭਾਈ ਤਾਂ ਇਹੀ ਚਾਹੁੰਦੇ ਵੀ ਇੱਕ ਵਾਰੀ ਆ ਜਾਵੇ, ਆਪਣਾ ਦੱਸੇ ਸਹੀ, ਜੇ ਜਾਣਾ ਚਾਹੁੰਦਾ ਜਾਵੇ, ਕੋਈ ਚੱਕਰ ਨਹੀਂ, ਇੱਕ ਵਾਰੀ ਦੱਸੇ ਸਹੀ ਵੀ ਨਿਆਣੇ ਤਾਂ ਨਿਆਣੇ ਤਾਂ ਦੇਖੇ ਕਿਸੇ ਹੋਰ ਪਾਸੇ ਕਰੀਏ ਵੀ ਨਿਆਣੇ ਦਾ ਤਾਂ ਪਤਾ ਲੱਗੇ ਵੀ ਨਿਆਣੇ ਕਿਸ ਪਾਸੇ। ਉਹ ਮਾਂ ਦੇਖੇ ਦੇਖਦੇ ਹੀ ਮਾਂ ਨੂੰ ਟੋਲਦੇ ਰਹਿੰਦੇ ਹਰ ਰੋਜ਼ ਸਵੇਰੇ ਤੇ ਸ਼ਾਮ ਤੱਕ ਹੀ ਰੋਂਦੇ ਰਹਿੰਦੇ ਵਿਚਾਰੇ। ਉਹ ਕਰਨਾ ਕਿ ਉਹ ਆਪ ਖੁਦ ਰੋਂਦਾ ਰਹਿੰਦਾ। ਤੇ ਇਹਦੇ ਵਿੱਚ ਅਸੀਂ ਕਰ ਸਕਦੇ ਭਾਈ, ਤੁਹਾਨੂੰ ਆਪ ਖੁਦ ਪਤਾ ਯਾਰ। ਭਾਈ ਜੇ ਘਰ ਭਾਈ ਕੋਈ ਦੱਸ ਕੋਈ ਦੱਸਦਾ ਆ, ਉਹਦਾ ਗੁਪਤ ਰੱਖਿਆ ਜਾਊਗਾ ਭਾਈ, ਤਾਂ ਪੰਜ ਹਜ਼ਾਰ ਬਣਾ ਦਿੱਤਾ ਜਾਊਗਾ ਉਹਨੂੰ।
ਤਾਂ ਬਿਲਕੁਲ ਸੋ ਅ, ਪਰਿਵਾਰ ਜਿਹੜਾ ਮ, ਦੋ ਤਿੰਨ ਦਿਨ ਤੋਂ ਪਰੇਸ਼ਾਨੀ ਦੇ ਵਿੱਚ ਸੀ, ਤਾਂ ਭਰਾ ਨੇ ਦੱਸਿਆ ਵੀ ਜ਼ਿਆਦਾ ਪਰੇਸ਼ਾਨ ਹੈ ਵੀਰ, ਵੀ ਉਹਦਾ ਜ਼ਰੂਰ ਅ, ਦਿਖਾਉਣੀ ਚਾਹੀਦੀ ਹੈ, ਇੰਟਰਵਿਊ ਕਰਨੀ ਓ ਪੈਣੀ ਹੈ। ਤਾਂ ਇਸ ਕਰਕੇ ਮਜਬੂਰਨ ਸਾਨੂੰ ਇੰਟਰਵਿਊ ਇਹ ਜਿਹੜੀ ਹੈਗੀ ਆ ਅ, ਕਰਨੀ ਪੈ ਰਹੀ ਹੈ। ਤੇ ਇਹਦੇ ਵਿੱਚ ਦੇਖੋ ਹੁਣ ਸਮਾਜ ਦਾ ਕਿਹੜਾ ਚਿਹਰਾ ਅੱਗੇ ਆ ਰਿਹਾ, ਪਰ ਮੈਂ ਜ਼ਰੂਰ ਇੱਕ ਵਾਰ ਫਿਰ ਬੇਨਤੀ ਕਰੂੰਗਾ ਵੀ ਜ਼ਰੂਰ ਆਵਿਓ ਤੇ ਕੋਈ ਵੀ ਵੀਰ ਇਸ ਵੀਡੀਓ ਨੂੰ ਸ਼ੇਅਰ ਕਰ ਲਵੇ, ਡਾਊਨਲੋਡ ਨਾ ਕਰਿਓ, ਕਿਉਂਕਿ ਇਹ ਵੀਡੀਓ ਅਸੀਂ ਟੈਂਪਰੇਰੀ ਤੌਰ ਤੇ ਹੀ ਆ। ਜਦੋਂ ਉਸ ਧੀ ਬਾਰੇ, ਉਸ ਅ, ਸੁਖਵਿੰਦਰ ਕੌਰ ਬਾਰੇ ਪਤਾ ਲੱਗ ਜਾਂਦਾ ਹੈ ਤਾਂ ਇਸ ਵੀਡੀਓ ਨੂੰ ਡਿਲੀਟ ਕਰ ਦਿੱਤਾ ਜਾਵੇਗਾ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.